ਠੀਕ ਹੈ।
ਲੋ ਜੀ ਗਾਇਸ ਹੁਣ ਆਪਾਂ ਚੱਲੇ ਆ ਭੋਪਰ ਨੂੰ ਤੇ ਆਪਣੇ ਭੋਪਰ ਸੀਗੀ ਇੱਕ ਭਾਈ ਨੂੰ ਬੈਂਕ ਦਾ ਕੰਮ ਸੀ ਥੋੜਾ ਜਿਹਾ ਤੇ ਫਾਰਮ ਫੜਾਉਣਾ ਆ ਤੇ ਫਾਰਮ ਫੜਾਉਣ ਚੱਲੇ ਹੁਣ ਭਾਈ ਨੂੰ ਤੇ ਥੋੜੇ ਟਾਈਮ ਤੱਕ
ਉਹਨੂੰ ਉਹਨੂੰ ਇਹ ਕਹੋ ਵੀ ਚੈੱਕ ਕਰ ਲਾ ਹੋ ਜਾਊਗਾ ਜੇ ਹੋ ਜਾਊਗਾ ਤਾਂ ਵੀ ਆਪਾਂ ਕਰ ਲੈਣਾ ਕੰਮ ਉਹ ਸਾਡੀ ਸਿਰ ਦਰਦੀ ਆ ਮੈਂ ਕਿਹਾ ਉਹਨੂੰ ਪੁੱਛੋ ਹੋ ਜਾਊਗਾ ਜੇ ਕ- ਉਹ ਕਹੂਗਾ ਹੋ ਜਾਊਗਾ ਤਾਂ ਫਿਰ ਆਪਾਂ ਕਰ ਲੈਂਦੇ ਆ ਹਾਂਜੀ।
ਵਾਪਸੀ ਹੋ ਜਾਣੀ ਆਪਣੀ ਭੋਪਰੋਂ ਫੇ
ਚਲੋ ਕਰ ਲੈਂਦਾ ਮੈਂ।
ਜਾ ਕੇ ਦੇ ਤੇ ਭਾਜੀ ਹੁਣਾਂ ਨੂੰ ਮਿਲਦੇ ਆ ਆਪਾਂ ਗੱਲਬਾਤ ਕਰਦੇ ਆ ਕੀ ਕਹਿੰਦੇ ਆ ਭਾਜੀ ਹੁਣੀ ਅੱਗੇ।
ਕੋਈ ਨਾ ਤੁਸੀਂ ਉਹਨੂੰ ਕੀ ਕਰਨਾ ਕੀ ਆ?
ਤੇ ਵਿਕਰਮ ਸਾਹਿਬ ਜੀ ਨੂੰ ਇੱਧਰ ਫੋਨ ਆਇਆ ਆ ਤੇ ਗੱਲ ਕਰਨ ਦੇ ਆ।
ਅੱਛਾ।
ਲੋ ਜੀ ਹੁਣ ਆਪਾਂ 버ਗਰ ਖਾਣ ਲੱਗੇ ਆ ਥੋੜੇ ਟਾਈਮ ਤੱਕ 버ਗਰ ਆ ਜਾਣੇ ਬਣ ਕੇ। ਤੇ ਮੰਨੂ ਆਪਣੇ ਇੱਧਰ ਮੰਨੂ ਕਿੱਥੇ ਗਿਆ? ਓਏ ਕੀ ਹੋਇਆ?
ਹੈਲੋ ਭਾਜੀ ਸਤਿ ਸ਼੍ਰੀ ਅਕਾਲ।
ਨੀਂਦ ਆ ਗਈ ਉਹ ਸੌ ਗਿਆ ਮੰਨੂ ਸੌ ਗਿਆ ਓਏ ਮੰਨੂ ਸੌ ਗਿਆ ਓਏ।
ਭਾਈ ਕੌਣ ਬੋਲਦੇ ਜੀ ਭਾਈ ਦੀਪਕ ਫੋਨ ਆਇਆ ਜੀ ਭਾਈ ਕੌਣ ਬੋਲਦੇ
ਲੋ ਜੀ।
ਅੱਛਾ ਯਾਰ ਇੱਕ ਟੈਟੂ ਕਰਨਾ ਸੀ
ਲੋ ਜੀ 버ਗਰ ਬਣਦੇ ਆ।
ਯਾਰ ਮੇਰਾ ਅੱਜ ਇਰਾਦਾ ਸੀ ਯਾਰ ਕਰਨ ਦਾ ਮੈਂ ਕਿਹਾ ਵੀ
ਕਿਆ ਬੰਦੇ ਲੈ ਕੇ ਗਾਇਸ ਦੇਖੋ ਚੈੱਕ ਕਰੋ ਬੇਸ ਸੈਟਿੰਗ ਕਰਨ ਵਾਲੇ ਬੰਦੇ ਆਏ ਆ।
ਇੱਥੇ ਬਣਾ ਇੱਥੇ ਬਣਾ ਵੀਡੀਓ हाँ जी हाँ जी। मैम मुझे कोई ऑफर दो एक साल की रिचार्ज की मैं वो कर लूँगा।
ਫ੍ਰੀ ਦੇ ਦੋ ਤਕਾ ਭਾਬੀ ਦਾ ਸਿਰ ਦੁਖਣ ਦਿਆ ਬੰਦ ਆ ਸਿਰ।
कितना मैम?
ਨੰਨੂ।
थ्री थाउजेंड का। ਇਦਾਂ ਨਾ ਭਾਜੀ ਉਹ ਆ- ਇਹਦੀ ਜਿਹੜੀ ਡਿਸਪਲੇ ਨਾ ਭਾਜੀ ਵਾਲੀ ਇਹ ਡਿਸਪਲੇ ਬਹੁਤ ਘੈਂਟ ਆ।
ਭਾਬੀ ਬਿਮਾਰ ਹੋ ਗਈ ਸੀ ਟੈਸਟ ਕਰਾਏ ਤੇ ਖੂਨ ਘੱਟ ਨਿਕਲਿਆ ਤੇ ਆਪਣੇ ਟਾਈਫਾਇਡ
ਇਹਦੀ ਡਿਸਪਲੇ ਹਜੇ ਆ ਨਾ ਮਤਲਬ ਉਹਨਾਂ ਨੇ ਬਣਾਈ ਸਭ ਤੋਂ ਉੱਤੇ ਵਾਲੀ ਮਤਲਬ ਬਹੁਤ ਪਾਣੀ ਵਾਂਗੂ ਚੱਲਦਾ ਇਹਦਾ ਲੋਗ ਲੋਗ ਵੀ ਦਿਖਦਾ ਤੇ ਸੱਚੇ ਸਿੰਗਲ ਲੱਗਦੇ ਆ
ਹਲਕਾ ਜਿਹਾ ਬਾਬਾ ਮੇਰੀ ਰੱਖੇ ਚਲੋ।
ਮੈਂ ਕਿਹਾ ਮੁੰਡੇ ਨੇ ਭਰ ਦੇਣਾ ਉਹਨੂੰ ਟੱਕਰ।
ਦੁੱਧ ਲੱਗੀ ਪੀਣ ਪੂਰਾ ਉਹ ਦੇਖੋ ਹੁਣ ਦੇਖੋ ਜੀ ਪ੍ਰੀਤੀ ਹੁਣ ਅੱਧਾ ਕਿਲੋ ਵਾਲਾ ਦੁੱਧ ਦਾ ਪੈਕਟ ਪੀਣ ਲੱਗੀ।
ਲੈਣੀਆਂ ਲਾਈਟਾਂ ਆਇਆ ਨਾ।
ਉਹ ਦੇਖੋ ਜੀ ਦੇਖੋ ਜੀ ਪੀ ਲਿਆ ਪੀ ਲਿਆ।
ਤਿੰਨ ਪੈਕਟ ਆ ਭਾਬੀ।
ਤਿੰਨ ਤਿੰਨ ਲੈਂਦੇ ਆਪਾਂ ਅੱਛਾ।
ਤਿੰਨੇ ਤਿੰਨੇ ਆ ਉਹ। ਹੂੰ
ਜਿਹੜਾ ਵਿੱਚ ਪਿਆ ਸੀ ਉਹ ਕੱਢਣਾ ਈ।
ਉਹ ਦੇਖ ਦੁੱਧ
ਉਹ ਬਾਅਦ ਚੋਂ ਬਣਾ ਕਰ ਲਾਂਗੇ ਗਰਮ। ਉਹ ਮਨਵੀਰ ਵੀ ਕਰਦਾ ਆ।
ਹਾਂ ਕਾਦੇ ਮਨਵੀਰ ਵੱਡਾ ਐ ਬੱਲਾ ਆ
ਪਾਗਲ
ਇੱਕ ਮੇਲੇ ਤੇ ਇੱਕ ਵਿਕਰਮ ਲੈ ਤੇ ਇੱਕ ਨੰਨੂ ਲੈ ਬਸ ਤਿੰਨ ਤਿੰਨ
ਮਨਵੀਰ ਸਹੀ ਆ ਭਾਂਡੇ ਕਿੱਥੇ ਕੁ ਟਕਾਏ ਆ ਤੂੰ ਤੇ ਦੇ।
ਖੜੇ ਆ, ਉਹ ਵੀ ਭਾਂਡੇ ਪਏ ਇਹ ਵੀ ਭਾਂਡੇ ਪਏ
ਤਿੰਨ ਪੈਕਟ ਕੱਢ ਲਓ।
ਨਹੀਂ ਇਹ ਧੋਤੇ ਆ।
ਕੋਈ ਹਾਂ ਸਾਰੇ ਧੋਤੇ ਹੋਏ ਆ।
ਲੱਗਦੇ ਨਹੀਂ ਮੈਨੂੰ
ਨਾ।
ਤੁਸੀਂ ਧੋ ਲਓ।
ਦੁਬਾਰਾ ਧੋਵੋ
ਧੋ ਲਓ ਤੁਸੀਂ ਮਾੜਾ
ਧੋਤੇ ਆ ਸਾਰੇ।
ਚੱਲ ਭਰਾਵਾ ਘਰ ਬੰਦ ਸਟ੍ਰੈਸ ਹੀ ਹੈ ਸਾਡੇ ਦਿਮਾਗ ਤੇ। ਤੂੰ ਕਾ ਦੂਰ ਕਰਨਾ?
ਪੁਸ਼ਪਾ
ਦੱਸ ਤੂੰ ਕਾ
ਐਸਾ ਤੁਹਾਡੇ ਦਿਮਾਗ ਤੇ
ਹੈ ਭਾਬੀ ਸੱਚ ਚਾਚੀ।
ਬਹੁਤ ਜ਼ਿਆਦਾ ਤੂੰ ਸਟ੍ਰੈਸ ਨਾਲ ਤਾਂ ਮੈਂ ਭਰੀ ਹੋਈ ਆ
ਪੁ- ਪੁਸ਼ਪਾ 3 ਹੋਣੀ ਹੁਣ।
ਭਾਬੀ ਫੜ ਚਾਚੀ ਫੜ ਫੋਨ ਮੰਮੀ ਪੁਸ਼ਪਾ ਥਰੀ झुकेगा नहीं साला। चलाएगा थोड़ी बनेगा बॉडी। पुष्पा फिल्म पुष्पा। ਇਹ ਕੀ ਕੀਤਾ? ਦੱਸੋ।
ਇਹ ਡੁੱਲ ਗਏ ਭਰਾ ਮੈਂ ਤਾਂ ਆਪ ਦੇਖਿਆ।
ਚਲਾਏਗਾ ਪਹਾੜੀ ਬਣੇਗਾ ਦਿਹਾੜੀ ਕਰੇਗਾ ਦਿਹਾੜੀ ਚਲਾਏਗਾ ਪਹਾੜੀ ਵਾਹ।
ਇੰਨੇ ਮਹਿੰਗੇ ਟਮਾਟਰ ਆ
ਮੈਂ ਚਾਹ ਲੈ ਲਈ।
ਬਸ ਠੀਕ ਹੈ ਚੱਲ ਗਿਆ
ਤੁਸੀਂ ਤੁਸੀਂ।
ਉਹ ਉੱਥੇ ਪਈ ਹੋਣੀ ਆ ਮੇਰੀ।
ਸਾਈਡ ਤੇ ਜਾਓ ਹਾਂ ਇੱਕ ਮਿੰਟ ਉੱਤੇ ਲਿਖਿਆ ਨਾ ਯੂਜ਼ ਔਰ
ਆ
ਆਹ ਤੇ ਪਈ ਚਾਹ ਹੋਰ।
ਨੋ ਨੋ ਲੈ ਕੇ ਜਗ੍ਹਾ ਤੇ ਫੋਨ ਨਾ ਲਾਓ ਇੰਨਾ ਜ਼ਿਆਦਾ ਮੈਨੂੰ
ਵਿਕਰਮ ਨੇ ਤਾਂ ਠੰਡੀ ਪੀਣੀ ਆ ਹਨਾ? ਉਹ ਤਾਂ ਠੰਡੀ ਪੀਣੀ ਚਾਹ।
ਆ ਮੰਮੀ ਨੂੰ ਦੇ ਦੋ
ਫੋਨ ਰੱਖ ਦੋ ਥੱਲੇ ਫੋਨ
ਉਹ ਪੀ ਲਾ ਹੁਣ ਚਾਚੀ।
ਇਹ ਕੈਂਸਲ ਕਰੋ ਇਹ ਨਹੀਂ ਖੋਲਣਾ
ਲੈ ਫੜ ਪੀ ਲਾ ਕੋਈ ਨਹੀਂ
ਤੂੰ ਪੀ ਲਾ।
ਮੈਂ ਆਹ ਤੇ ਲੈ ਲਈ ਆ।
ਇੱਕ ਮਿੰਟ ਥੋੜਾ ਬੈਕ ਪਿੱਛੇ ਨੂੰ ਕਰੋ ਕੈਮਰਾ ਥੋੜਾ ਦੇਖੋ ਪੂਰਾ ਪੂਰੀ ਸਕਰੀਨ ਦਿਖਾਓ। ਹਾਂ ਉਹ ਦੇਖੋ ਥੱਲੇ ਲਿਖਿਆ ਨਾ ਲੋਗਿਨ ਬਸ ਠੀਕ ਹੈ ਉਹ ਉਹ ਉੱਪਰ ਪਹਿਲੇ ਨੰਬਰ ਤੇ ਜਾਓ।
ਆ ਦੇ ਆ ਭਾਜੀ ਆ ਮੈਂ ਕੱਪੜੇ ਜਿਹੜੇ ਆ ਉਹ ਵਾਲੇ ਕੱਪੜੇ ਜਿਹੜੇ ਆ ਉਹ ਮੈਂ ਤਹਿਆਂ ਲਾਉਂਦੀ ਪਈ ਸੀ।
ਬਸ ਕੁਛ ਨਹੀਂ ਕਰਨਾ ਉਹ ਸਾਈਡ ਤੇ ਲਿਖਣਾ ਜੀਮੇਲ ਵਗੈਰਾ ਉੱਤੇ ਜਾਓ।
ਆ ਜਿਹੜੇ ਆ ਧੋਣ ਵਾਲੇ ਕੱਢ ਲਏ ਆ ਆਹ ਤੁਹਾਨੂੰ ਹੋਰ ਵੀ ਦਿਖਾਉਂਦੀ ਇੱਥੇ ਵੀ ਸਾਰਾ ਸਮਾਨ ਖਲਾਰਿਆ ਪਿਆ ਹੈ ਆ ਦੇਖੋ ਸਾਡਾ ਸੰਦੀਪ ਸੁੱਤਾ ਪਿਆ।
ਇਹਨੂੰ ਛੱਡ ਦਿਓ ਇਹਨੂੰ ਛੱਡ ਦਿਓ। ਇਹ- ਇਹਨੂੰ ਨਹੀਂ ਇਹਨੂੰ ਓਕੇ ਨਹੀਂ ਕਰਨਾ। ਉਹ ਜਾਓ ਜੀਮੇਲ ਤੇ ਹਾਂ ਦਿਖਾਓ ਮੈਨੂੰ ਕੀ ਹੈਗਾ
ਲੈ ਸਨਵੀਰ ਸੁੱਤਾ ਪਿਆ। ਓਏ ਹਿਲਦਾ ਹਿਲਦਾ ਜਾਗਦਾ ਹੀ ਆ ਹਲੇ ਲੱਗਦਾ।
ਉਹ ਈਮੇਲ ਤੇ ਨਹੀਂ ਉਹ ਇਹ ਤੇ ਨਹੀਂ
ਹਨਾ?
ਹੈਂ
ਉਹਦੇ ਟਿਕਟੋਕ ਤੇ ਲਾਉਣੀ ਹੈ ਇਹ
ਜਾਗਦਾ ਆ ਲੱਗਦਾ।
ਉਹ ਪਤਾ ਕਿੱਦਾਂ ਮੈਂ ਹੱਥ ਦੇ ਮਾਰਿਆ ਹਮ,
ਜਦੋਂ ਬਾਜ ਸੁਣਦਾ ਹਨਾ ਉਸਲੇ ਉੱਠਦਾ ਉਸਲੇ।
ਟਿਕਟੋਕ ਤੇ ਟਿਕਟੋਕ ਤੋਂ ਖੋਲਣੀ ਪੈਂਦੀ
ਇੱਧਰੋਂ ਵੀ ਸਾਰੀ ਸਫਾਈ ਕੀਤੀ ਆ ਜਿਹੜੇ ਬੈਗ ਬੂਗ ਜਿਹੜੇ ਮੈਂ ਰੱਖਦੀ ਪਈ ਸੀ ਨਾਲ ਹੀ ਮੈਂ ਬਿਮਾਰ ਹੋ ਗਈ। ਤੇ ਆਹ ਹਜੇ ਜਿਹੜੀਆਂ ਕਿੱਟਾਂ ਵਗੈਰਾ ਚ ਇਹਨਾਂ ਦੇ ਕੱਪੜੇ ਪਾਏ ਜਵਾਕਾਂ ਦੇ
ਚਲੋ ਕੋਈ ਨੀ, ਸਵੇਰ ਨੂੰ ਹੋ ਜੂ।
ਟਿਕਟੋਕ ਖੋਲੋ
ਹਨਾ?
ਮੈਂ ਕਿਹਾ ਸਵੇਰੇ
जी।
ਝੜ ਜੀ ਪਈ।
ਹਾਂਜੀ ਕੀ ਬਣਾਈ ਜਾਂਦੇ ਆ?
हम क्या ना बनाना क्या है हम तो हम मनोरंजन कर रहे हैं ब्रो।
ਕੈਸਾ ਮਨੋਰੰਜਨ ਕਰ ਰਹੇ ਹੋ?
आपको नहीं बता सकते हम तो चिड़ी छिक्का खेल रहे हैं।
ਸੁਪਨੇ 'ਚ ਜਾਂ ਉਦਾਂ ਹੀ?
सुपने में मनोरंजन कर रहे हैं।
ਨਨੂ ਕਾ ਚਿੜੀ ਛਿੱਕਾ।
ਚੀਕਾ ਚੀਕਾ ਚੀਕਾ
ਹੈਂ
ਇਹਨੂੰ ਇਹਨੂੰ ਜਦੋਂ ਉੱਥੇ ਨਹੀਂ ਗਏ ਸੀ?
ਮੈਨੂੰ ਕਹਿੰਦਾ ਕਹਿੰਦਾ ਪੀਤੀ। ਮੈਂ ਕਿਹਾ ਤੂੰ ਬਰਗਰ ਖਾਦਾ ਕਹਿੰਦਾ ਹਾਂ ਮੈਂ ਖਾਦਾ ਖਾਦੇ ਤੇ ਬਰਗਰ?
ਆਹੋ।
ਕਹਿੰਦੇ ਕਹਿੰਦਾ ਦੱਸਿਆ ਕਹਿ- ਮੈਂ ਕਿਹਾ ਤੂੰ ਖਾਣਾ? ਕਹਿੰਦਾ ਨਹੀਂ ਮੈਨੂੰ ਭੁੱਖ ਹੀ ਨਹੀਂ ਲੱਗੀ।
ਹੂੰ
ਇੱਥੇ ਸੁਖਰਾਜ ਘਰੇ ਵੀ ਗਿਆ ਰੋਟੀ ਖਾਂਦੇ ਸੀ ਕਹਿੰਦੇ ਰੋਟੀ ਖਾ ਲਾ ਜਦੋਂ ਜਿੰਨੇ ਚਿਰ ਇਹਨੂੰ ਮੈਂ ਕਿਹਾ ਨਹੀਂ ਵੀ ਤੂੰ ਚੱਲ ਜਾ ਰੋਟੀ ਖਾ ਲਾ ਉਹਨੇ ਚਿਰ ਇਹ ਬੰਦੇ ਨੇ ਬੈੱਡ ਤੋਂ ਉੱਠ ਕੇ ਬੁਰਕੀ ਨਹੀਂ ਫੜੀ।
ਹਾਂ
ਹਾਂ ਜਿੰਨਾ ਚਿਰ ਮੈਂ ਇਹਨੂੰ ਕਿਹਾ ਨਹੀਂ ਉਹਨਾਂ ਲਾਗੇ ਖੜਾ ਰਿਹਾ। ਜਦੋਂ ਮੈਂ ਕਿਹਾ ਨਾ ਮੈਂ ਕਿਹਾ ਮਨਵੀਰ ਚੱਲ ਜਾ ਖਾ ਲਾ ਜਾ ਉੱਠ ਕੇ ਚੱ- ਉੱਤੇ ਚੜ ਗਿਆ ਬੈੱਡ ਤੇ। ਤੇ ਨਾ ਮੁੰਡਾ ਸਾਡਾ ਇਹ ਮੈਨੂੰ ਚਾਚੀ ਦੀ ਗੱਲ ਕਰੀ ਦਿੰਦੀ ਸਾਰਿਆਂ ਨੂੰ ਠੀਕ ਆ?
ਕਿੱਦਾਂ ਕਰੋ ਤੂੰ ਕਿ ਸਤਿ ਸ਼੍ਰੀ ਅਕਾਲ।
ਕਿਆ ਜੋ
ਦੋਸਤ।
ਹੂੰ। ਸਤਿ ਸ੍ਰੀ ਅਕਾਲ ਦੋਸਤੋ। ਕਹਿ ਫੇ
ਕਿਆ ਜੋ
ਹੂੰ
ਤੂੰ ਵੀ ਠੀਕ ਹੋ
ਕਿਆ ਜੋ ਜੋ
ਇਹਨਾਂ ਨੂੰ ਉਠਾ ਦੇਣਾ ਮੁੰਡੇ ਨੂੰ ਵਿਚਾਰੇ ਨੂੰ। ਮਸਾਂ ਹੀ ਸੁੱਤਾ ਉੱਠ ਗਿਆ? ਉੱਠ ਗਿਆ?
ਨਹੀਂ ਨਹੀਂ ਹੱਲੇ ਨਹੀਂ ਉੱਠੇ। ਨੰਨੂ ਕਾਕੇ ਨੇ ਉੱਠ ਜਾਣਾ।
ਨਾ ਦੇਖੋ
ਨਾ ਕਰ ਆਹ ਤਿੰਨ ਚਲਾ। ਕਾਕੇ ਨੇ ਉੱਠ ਜਾਣਾ ਫੇ।
ਨਾ ਕਰ ਮੇਰਾ ਪੁੱਤ।
ਉਹ ਕਾਕਾ ਸੁੱਤਾ ਹੋਣਾ ਉਹਦੇ
ਓਏ।
ਉਹ ਉਹਦੇ।
ਟਿਕਟ ਲਈ ਦੁਬਾਰਾ ਫਿਰ ਗੱਲ ਕਰਨਾ।
ਹਾਏ ਹਾਏ।